ਪੰਜਾਬ ਦੀਆਂ ਮਾਵਾਂ ਦੇ ਜਾਏ ਗੱਭਰੂਆਂ ਵੱਲੋਂ ਅਕਸਰ ਹੀ ਦੇਸ਼ ਦੀ ਰਾਖੀ ਕਰਦਿਆਂ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ ਅਤੇ ਆਪਣੀ ਬਹਾਦਰੀ ਅਤੇ ਫਰਜ਼ਾਂ ਪ੍ਰਤੀ ਨਿਸ਼ਠਾ ਤੇ ਚੱਲਦਿਆਂ ਉਹ ਕਈ ਵਾਰ ਵੱਡੇ ਸਨਮਾਨ ਪ੍ਰਾਪਤ ਕਰਕੇ ਇਤਿਹਾਸ ਦੁਹਰਾ ਚੁੱਕੇ ਹਨ। ਅਜਿਹਾ ਹੀ ਇੱਕ ਇਤਿਹਾਸ ਸਿਰਜਿਆ ਹੈ ਨੇੜਲੇ ਪਿੰਡ ਸੇਖਵਾਂ ਦੇ ਮਲਕੀਤ ਸਿੰਘ ਨੇ, ਜਿਸ ਦੇ ਬਦਲੇ ਉਸ ਨੂੰ ਦੇਸ਼ ਦਾ ਸਰਬਉੱਚ ਸਨਮਾਨ ਸ਼ੌਰਿਆ ਚੱਕਰ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਭੇਟ ਕੀਤਾ ਗਿਆ। ਇਹ ਸਨਮਾਨ ਪ੍ਰਾਪਤ ਕਰਨ ਉਪਰੰਤ ਮਲਕੀਤ ਸਿੰਘ ਪੁੱਤਰ ਨਰਿੰਦਰ ਸਿੰਘ ਆਪਣੇ ਜੱਦੀ ਘਰ ਸੇਖਵਾਂ ਵਿਖੇ ਪਹੁੰਚੇ, ਜਿੱਥੇ ਕਿ ਪਿੰਡ ਦੇ ਲੋਕਾਂ ਅਤੇ ਪਰਿਵਾਰਕ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਪਰ ਹੈਰਾਨੀ ਦੀ ਗੱਲ ਤਾਂ ਇਹ ਰਹੀ ਕਿ ਇਸ ਸਵਾਗਤ ਦੌਰਾਨ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਮੌਕੇ ਤੇ ਮੌਜੂਦ ਨਹੀਂ ਸੀ। ਇਸ ਮੌਕੇ ਮਲਕੀਤ ਸਿੰਘ ਨੇ ਦੱਸਿਆ ਕਿ ਛੱਤੀਸਗੜ੍ਹ ਵਿੱਚ ਵੀ ਜੋ ਨਕਸਲਵਾਦ ਤੋਂ ਪ੍ਰਭਾਵਿਤ ਏਰੀਆ ਹੈ, ਉੱਥੇ ਹੀ ਅਕਸਰ ਹੀ ਪੈਰਾਮਿਲਟਰੀ ਦੇ ਜਵਾਨਾਂ ਦੀ ਨਕਸਲਵਾਦੀਆਂ ਨਾਲ ਮੁੱਠਭੇੜ ਹੁੰਦੀ ਰਹਿੰਦੀ ਹੈ। ਉਹਨਾਂ ਦੱਸਿਆ ਕਿ 30 ਜਨਵਰੀ 2024 ਨੂੰ ਜਦੋਂ ਨਕਸਲਵਾਦੀਆਂ ਦੇ ਗੜ੍ਹ ਜ਼ਿਲ੍ਹਾ ਸੁਕਮਾ ਦੇ ਪਿੰਡ ਟੇਕਨਗੁੜਾ ਵਿਖੇ ਨਵਾਂ ਕੈਂਪ ਲਗਾ ਰਹੇ ਸਨ ਤਾਂ ਨਕਸਲੀਆਂ ਨੇ ਉਹਨਾਂ ਉੱਪਰ ਹਮਲਾ ਕਰ ਦਿੱਤਾ, ਜਿਸ ਦੌਰਾਨ ਉਹਨਾਂ ਦੇ ਸਾਥੀ ਪਵਨ ਕੁਮਾਰ ਅਤੇ ਦੀਵਾਨ ਡਮ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਇਸ ਦੌਰਾਨ ਪਵਨ ਕੁਮਾਰ ਨੂੰ ਬਚਾਉਂਦੇ ਸਮੇਂ ਉਸ ਨੂੰ ਵੀ ਇੱਕ ਗੋਲੀ ਛਾਤੀ ਵਿੱਚ ਤੇ ਇੱਕ ਹੋਰ ਗੋਲੀ ਉਸ ਦੇ ਸਰੀਰ ਉੱਤੇ ਲੱਗੀ ਤੇ ਇਸ ਦੇ ਬਾਵਜੂਦ ਵੀ ਉਸਨੇ ਚੋਟੀ ਦੇ ਨਕਸਲਵਾਦੀਆਂ ਨੂੰ ਢੇਰ ਕਰਕੇ ਆਪਣੇ ਸਾਥੀਆਂ ਦੀ ਜਾਨ ਬਚਾਈ। ਉਨ੍ਹਾਂ ਕਿਹਾ ਕਿ ਉਹ ਬਟਾਲੀਅਨ ਦੇ ਅਧਿਕਾਰੀਆਂ ਤੇ ਰਾਸ਼ਟਰਪਤੀ ਦੇ ਬਹੁਤ ਹੀ ਰਿਣੀ ਹਨ, ਜਿਨ੍ਹਾਂ ਨੇ ਉਸ ਦਾ ਦੇਸ਼ ਦੇ ਸਰਬਉੱਚ ਸ਼ੌਰਿਆ ਚੱਕਰ ਦੇ ਕੇ ਸਨਮਾਨ ਕੀਤਾ ਹੈ।
ਨਾਮ ਮੇਰਾ ਮਲਕੀਤ ਸਿੰਘ, ਪੋਸਟ ਛੱਤੀਸਗੜ੍ਹ। ਹਾਂਜੀ, ਬਹੁਤ ਜ਼ਿਆਦਾ ਗਰਵ की बात है, ਮਹਿਸੂਸ ਹੋ ਰਿਹਾ ਮੇਰੇ को। ਬਹੁਤ ਵਧੀਆ ਲੱਗਦਾ, ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ। ਹਾਂਜੀ, ਬਹੁਤ ਵਧੀਆ ਲੱਗਾ। ਇਹ ਘਟਨਾ 30/1/2024 ਨੂੰ ਵੱਜੀ ਸੀ, ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਸੀ, ਨਵਾਂ ਕੈਂਪ। ਉੱਥੇ ਨਕਸਲੀਆਂ ਨੇ ਸਾਡੇ ਉੱਤੇ ਐਨਕਾਊਂਟਰ ਸ਼ੁਰੂ ਹੋ ਗਿਆ। ਉੱਥੇ ਐਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ, ਇੱਕ ਛਾਤੀ ਔਰ ਇੱਕ ਮੇਰੇ ਡੋਲੇ 'ਤੇ ਗੋਲੀ ਲੱਗੀ। ਠੀਕ ਹੈ ਜੀ। ਤੇ ਜਿਹੜੇ ਨਕਸਲੀ ਉੱਧਰੋਂ ਆਪਣੇ ਮੇਰੇ ਸਾਥੀ ਵੱਲ ਆ ਰਹੇ ਤੇ ਉਹਨਾਂ ਨੂੰ ਰੋਕਿਆ ਔਰ ਪਿੱਛੇ ਪਿੱਛੇ ਭੇਜਿਆ ਉਹਨਾਂ ਨੂੰ। ਇੱਕ ਬੰਦਾ ਹੈ ਆਪਣਾ, ਪਰ ਉਹ ਬਾਅਦ ਵਿੱਚ ਹਸਪੀਟਲ 'ਚ ਜਾ ਕੇ ਡੈਥ ਹੋ ਗਿਆ। ਹਾਂਜੀ, ਦੇਸ਼ ਵਾਸਤੇ ਤਾਂ ਗਰਵ ਕੀ ਬਾਤ ਆ, ਮਤਲਬ ਕਿ ਆਪਾਂ ਮਤਲਬ ਫੌਜ 'ਚ ਭਰਤੀ ਹੁੰਦੇ ਹਾਂ, ਹਾਂ, ਤੇ ਸਾਨੂੰ ਹਰ ਇੱਕ ਨੂੰ ਮਤਲਬ ਫੌਜ 'ਚ ਜਾ ਕੇ ਅੱਛੇ ਕੰਮ, ਚੰਗੇ ਕੰਮ ਕਰਨੇ ਚਾਹੀਦੇ ਹਨ। ਠੀਕ ਹੈ ਜੀ। ਬਹੁਤ ਗਰਵ ਦੀ ਗੱਲ ਹੈ ਜਦੋਂ ਮਤਲਬ ਕਿ ਨਾ ਇਹ ਉਹਦੇ ਵਿੱਚ ਮਤਲਬ ਕਿ ਨਾ ਇਹ ਸ਼ੌਰਿਆ ਚੱਕਰ 'ਤੇ ਨਾਮ ਆਇਆ ਮੇਰਾ 15 ਅਗਸਤ 2024 ਦੇ ਵਿੱਚ, ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ। ਨੌਜਵਾਨੀ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਮਤਲਬ ਫੌਜ ਵੱਲ ਵੱਧ ਤੋਂ ਵੱਧ ਮਤਲਬ ਕਿ ਆਪਣੇ ਫੌਜ ਦੇ ਵਿੱਚ ਭਰਤੀ ਹੋਣ।
ਸ਼ਾਮ ਨੂੰ 7 ਵਜੇ ਇਹਨਾਂ ਨੇ ਫੋਨ ਕੀਤਾ ਸੀ, ਫਿਰ ਦੀਦੀ ਨੂੰ ਕੀਤਾ ਸੀ। ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇੱਦਾਂ, ਅਤੇ ਫਿਰ ਯਕਦਮ ਮੰਮੀ ਰੋਣ ਲੱਗ ਗਏ। ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ, ਫਿਰ ਅਸੀਂ ਗੱਲ ਕੀਤੀ, ਫਿਰ ਥੋੜ੍ਹਾ ਸਾਨੂੰ ਠੀਕ ਲੱਗਿਆ ਕਿ ਹਾਂ, ਥੋੜ੍ਹਾ ਠੀਕ ਹੈ।
ਉਸ ਵੇਲੇ ਤਾਂ ਮਨ ਭਰ ਗਿਆ, ਪਰ ਜਦੋਂ ਸ਼ੌਰਿਆ ਚੱਕਰ ਦੇ ਵਾਸਤੇ ਨਾਮ ਅਨਾਉਂਸ ਹੋਇਆ, ਉਦੋਂ ਕੀ ਮਨ 'ਚ ਆਇਆ?
ਹਾਂਜੀ, ਉਦੋਂ ਵਧੀਆ ਲੱਗਿਆ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਬਸ।
ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਭਵਨ 'ਚ?
ਹਾਂਜੀ।
ਉਸ ਵੇਲੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਦੇ ਰਹੇ ਸੀ ਸ਼ੌਰਿਆ ਚੱਕਰ, ਉਦੋਂ ਤੁਹਾਨੂੰ ਕਿੰਨਾ ਕੁ ਮਹਿਸੂਸ ਹੋ ਰਿਹਾ ਸੀ ਮਾਣ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਹੋਰ ਵੀ ਹੈਗਾ ਸ਼ੌਰਿਆ ਚੱਕਰ ਪ੍ਰਾਪਤ ਪਿੰਡ ਦਾ?
ਪਿੰਡ ਦਾ ਹੀ ਨਾਂ। ਹੋਰ ਨਹੀਂ ਕੋਈ ਹੈਗਾ।
ਇਹੋ ਹੀ ਹੈ ਸਿਰਫ। ਮੇਰਾ ਡਿਸਟ੍ਰਿਕਟ ਵਿੱਚ ਜਦੋਂ ਜਦੋਂ ਅਸੀਂ ਗਏ ਹਾਂ ਰਾਸ਼ਟਰਪਤੀ ਭਵਨ, ਤਿੰਨ ਸਰਦਾਰ ਹੀ ਤਿੰਨਾਂ ਫੌਜਾਂ ਦੇ ਵਿੱਚੋਂ ਜਿਨ੍ਹਾਂ ਨੂੰ ਸ਼ੌਰਿਆ ਚੱਕਰ ਮਿਲੇ।
ਤੇ ਜਦੋਂ ਇਹਨਾਂ ਨੇ ਲਿਆ ਰਾਸ਼ਟਰਪਤੀ ਕੋਲ, ਉਦੋਂ ਕੀ ਮਹਿਸੂਸ ਹੋਇਆ?
ਉਦੋਂ ਬੜੀ ਖੁਸ਼ੀ ਹੋਈ। ਨਹੀਂ, ਇਹਦਾ ਮੁੱਢ ਤੋਂ ਹੀ ਇਰਾਦਾ, ਇਹਨੇ ਵੀ ਭਰਤੀਆਂ ਵੇਖੀਆਂ, ਬਾਅਦ ਚ ਫਿਰ ਚਲੋ ਮਤਲਬ ਵੀ ਬਾਅਦ ਚ ਸੀਆਰਪੀ 'ਚ ਹੋ ਗਿਆ, ਫਿਰ ਤੇ ਆਪਣਾ ਮਿਹਨਤ ਕੀਤੀ, ਕੋਬਰਾ ਕਮਾਂਡੋ 'ਚ ਹੋ ਗਏ।
ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਕਿ ਇਹ ਪਹਿਲਾ ਸਿੱਖ ਸਵਾਰ ਜਿਹਨੇ ਸੂਰਿਆ ਚੱਕਰ ਸਾਡੇ ਪਿੰਡ 'ਚ ਪ੍ਰਾਪਤ ਕੀਤਾ, ਤੇ ਸਾਨੂੰ ਇਹ 'ਤੇ ਮਾਣ ਵੀ ਆ ਕਿ ਇੰਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਵਾਪਸੀ ਸਹੀ ਸਲਾਮਤ ਲੈ ਕੇ ਆਏ। ਸਾਨੂੰ ਇਹ 'ਤੇ ਮਾਣ ਆ ਜੀ, ਸਾਨੂੰ ਗਰਵ ਆ ਜੀ।